ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ gustakhi maaf ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਇੱਕ ਹੋਰ ਇੱਕ ਨਿਵੇਕਲੇ ਜਿਹੇ ਮੁੱਦੇ ਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ ਤੇ ਉਹ ਮੁੱਦਾ ਮੇਰਾ ਇਕੱਲੇ ਦਾ ਨਹੀਂ ਹੈ, ਤੁਹਾਡਾ ਇਕੱਲਿਆਂ ਦਾ ਨਹੀਂ ਹੈ, ਉਹ ਸਾਡੇ ਸਾਰੇ ਸਮਾਜ ਦਾ ਮੁੱਦਾ ਹੈ, ਸਾਡੇ ਸਾਰੇ ਪੰਜਾਬੀਆਂ ਦਾ ਗੱਲ ਮੁੱਦਾ ਜੁੜਿਆ ਹੋਇਆ। ਕਿਉਂਕਿ ਮੈਂ ਸਿਰਫ ਤੋਂ ਸਿਰਫ ਜਿਹੜੀ ਗੱਲ ਹੈ ਉਹ ਸਿਰਫ ਪੰਜਾਬ ਦੇ ਬਾਰੇ ਕਰਨੀ ਹੈ, ਕਿਉਂਕਿ ਸਾਡਾ ਹਿੰਦੁਸਤਾਨ ਬਹੁਤ ਵੱਡਾ ਹੈ, ਅਲੱਗ-ਅਲੱਗ ਸੂਬੇ ਨੇ, ਅਲੱਗ-ਅਲੱਗ ਕਲਚਰ ਹੈ, ਅਲੱਗ-ਅਲੱਗ ਬੋਲੀ ਹੈ, ਅਲੱਗ-ਅਲੱਗ ਸੱਭਿਆਚਾਰ ਹੈ ਤੇ ਖਾਣ ਪੀਣ ਪਹਿਰਾਵਾ ਸਾਰਾ ਕੁਝ ਅਲੱਗ ਹੈ। ਪਰ ਜੇ ਕਿਤੇ ਮੈਂ ਸਮਝਦਾ ਵੀ ਸਾਨੂੰ ਜੇ ਚਿੰਤਾ ਹੈ, ਜੇ ਕਿਤੇ ਅਸੀਂ ਕੋਈ ਗੱਲ ਕਰਦੇ ਅਸੀਂ ਪੰਜਾਬ ਦੇ ਬਾਰੇ, ਪਹਿਲਾਂ ਅਸੀਂ ਪੰਜਾਬੀ ਹਾਂ। ਤੇ ਗੁਸਤਾਖੀ ਦੇ ਵਿੱਚ ਜਿਵੇਂ ਮੈਂ ਅੱਗੇ ਆਪ ਪੇਸ਼ ਕਰਦਾ ਹੁਣ ਅੱਜ ਸਾਡੇ ਪੱਤਰਕਾਰ ਵੀਰ ਜੋਰਾ ਫਾਂਟਵਾ ਨਾਲ ਨੇ, ਉਹ ਵੀ ਤੁਹਾਡੇ ਨਾਲ ਸਾਂਝ ਪਾਉਣਗੇ। ਤੇ ਜਿਹੜਾ ਅੱਜ ਦਾ ਅਸੀਂ ਜਿਹੜਾ ਵਿਸ਼ਾ ਚੁਣਿਆ, ਅੱਜ ਦੀ ਜਿਹੜੀ ਇੱਕ ਬਿਮਾਰੀ ਹੈ, ਖਾਸ ਕਰਕੇ ਜਿੱਥੇ ਨਸ਼ਿਆਂ ਦੀ ਜਾਂ ਬੇਰੁਜ਼ਗਾਰੀ ਦੀ ਬਿਮਾਰੀ ਪੰਜਾਬ ਦੇ ਵਿੱਚ ਵੱਡੀ, ਉੱਥੇ ਨਾ ਇੱਕ ਫੁਕਰਾਪਣ, ਇੱਕ ਲਾਈ ਲੱਗ, ਇੱਕ ਦੇਖੋ ਦੇਖੀ ਜਿਹੜਾ ਪੰਜਾਬੀਆਂ ਦੇ ਵਿੱਚ ਦਿਨੋਂ ਦਿਨੋਂ ਉਹ ਵੱਧ ਰਿਹਾ। ਵਿਆਹਾਂ ਦਾ ਸੀਜ਼ਨ ਹੈ ਤੇ ਵਿਆਹਾਂ ਦੇ ਸੀਜ਼ਨ ਦੀ ਗੱਲ ਸੁਣ ਕੇ ਬਹੁਤ ਮਿੱਤਰ ਪਿਆਰਾਂ ਦੇ ਮੂੰਹਾਂ ਦੇ ਵਿੱਚ ਪਾਣੀ ਆਉਣਾ ਸੁਭਾਵਿਕ ਹੈ, ਕਿਉਂਕਿ ਬਹੁਤ ਵਾਸਤੇ ਜਿਹੜੇ ਵਿਆਹ ਨੇ ਉਹ ਇੱਕ ਮਤਲਬ ਮੇਲਿਆਂ ਦੇ ਵਾਂਗ ਉਹਨਾਂ ਨੂੰ ਲੋਕ ਇੰਜੋਏ ਕਰਦੇ ਨੇ, ਕਿਉਂਕਿ ਦਾਰੂਆਂ ਪੀਂਦੇ ਨੇ, ਮੀਟ ਮਸਲਮ ਆਮ ਹੀ ਚੱਲਦਾ, ਘਟੀਆ ਪਨੀਰ, ਮਿਲਾਵਟੀ ਪਨੀਰ ਤੁਸੀਂ ਖਾ ਖਾ ਕੇ ਤੁਸੀਂ ਖੁਸ਼ ਹੋ ਰਹੇ ਹੋ, ਤੁਸੀਂ ਆਪਣੀ ਤਬੀਅਤ ਖਰਾਬ ਕਰ ਰਹੇ ਹੋ। ਪਰ ਪਿਛਲੇ ਕਈ ਦਿਨਾਂ ਤੋਂ ਜਾਂ ਪਿਛਲੇ ਕੁਝ ਦੇਰ ਤੋਂ ਅਸੀਂ ਦੇਖ ਰਹੇ ਹਾਂ ਵੀ ਸਾਡੇ ਜਿਹੜੇ ਵਿਆਹ ਨੇ, ਸਾਡੇ ਜਿਹੜੇ, ਕਿਉਂਕਿ ਵਿਆਹ ਜ਼ਿੰਦਗੀ ਦਾ ਅਹਿਮ ਹਿੱਸਾ ਹੈ, ਪਰ ਉਹ ਜਿਹੜੇ ਵਿਆਹ ਨੇ ਬਹੁਤ ਖਰਚੀਲੇ ਹੁੰਦੇ ਜਾ ਰਹੇ ਨੇ। ਜਿੱਥੇ ਮੁੰਡਿਆਂ ਵਾਸਤੇ ਕਿਤੇ ਇੱਕ ਲਾਟਰੀ ਦਾ ਕੰਮ ਕਰਦਾ, ਉੱਥੇ ਕੁੜੀਆਂ ਵਾਸਤੇ ਬਹੁਤ ਗੰਭੀਰ ਮਾਮਲਾ ਹੈ। ਤੇ ਉਹਦੇ ਬਾਰੇ ਮੈਂ ਆਪਣੇ ਸਾਥੀ, ਪੁਰਾਣੇ ਸਾਥੀ ਮਿੱਤਰ ਪਿਆਰੇ ਜੋਰੇ ਦੇ ਨਾਲ ਅਸੀਂ ਗੱਲ ਕਰਾਂਗੇ, ਕਿਉਂਕਿ ਪਿਛਲੇ ਦਿਨਾਂ 'ਚ ਕੋਈ ਰੁਝਾਨ ਆਏ ਨੇ ਵੀ ਕਿਵੇਂ ਲੋਕ ਆਪਣੇ ਵਿਆਹਾਂ ਦੇ ਵਿੱਚ ਨਜਾਇਜ਼ ਤੌਰ ਤੇ ਮਹਿੰਗੇ ਪੈਲਸ ਗਾਇਕਾਂ ਨੂੰ, ਉਹ ਗਾਇਕ ਮਤਲਬ ਲੱਖਾਂ ਰੁਪਏ ਦੇ ਤੁਸੀਂ ਦਸ ਦਸ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਅੱਠ ਅੱਠ ਦਸ ਦਸ ਲੱਖ ਰੁਪਏ ਤੁਸੀਂ ਗਾਇਕ ਉਹ ਕਰ ਰਹੇ ਹੋ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਪਰਿਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਬਾਈ ਜੀ ਜੋਰਾ ਜੀ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ, ਜਿਹੜਾ ਮੈਂ ਗੱਲ ਕਰ ਰਿਹਾ ਵੀ ਜਿਹੜੇ ਵਿਆਹ ਨੇ ਬਹੁਤ ਮਹਿੰਗੇ ਹੋ ਗਏ, ਖਾਸ ਕਰਕੇ ਕੁੜੀਆਂ ਵਾਲਿਆਂ ਵਾਸਤੇ ਬਹੁਤ ਮਰਨ ਹੁੰਦਾ, ਕਿਵੇਂ ਦੇਖਦੇ ਹੋ?
ਸਹੀ ਗੱਲ ਹੈ। ਹਾਂ ਹਾਂ, ਪਹਿਲਾਂ ਤਾਂ Sabab Media ਦੇ ਪ੍ਰੋਗਰਾਮ gustakhi maaf ਵਿੱਚ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਨਾਲ ਸੱਦਿਆ।
Thank you.
ਅਤੇ ਇਹ ਮੇਰੇ ਵੀ ਕਾਫੀ ਦੇਰ ਦੇਰ ਤੋਂ ਇਸ ਮੁੱਦੇ ਬਾਰੇ ਅਲੱਗ ਅਲੱਗ ਦਿਮਾਗ ਵਿੱਚ ਚਰਚਾ ਹੋ ਰਹੀ ਸੀ ਕਿ ਆਪਾਂ ਕਿੱਡੇ ਜ਼ਿਆਦਾ ਖਰਚੀਲੇ ਹੋ ਗਏ।
ਹੂੰ
ਆਪਾਂ ਲਿਮਟਾਂ ਚੱਕ ਲੈਂਦੇ ਹਾਂ, ਆਪਾਂ ਆੜ੍ਹਤੀਆਂ ਤੋਂ, ਆਪਾਂ ਹਰ ਤਰ੍ਹਾਂ ਦਾ ਇਸ ਤਰ੍ਹਾਂ ਦਾ ਵਸੀਲਾ ਕਰਦੇ ਹਾਂ ਵੀ ਆਪਾਂ ਫੁਕਰਾਪੰਤੀ ਦਿਖਾਈਏ, ਅਸੀਂ ਆਪਣਾ ਵਿਆਹ ਇਸ ਤਰ੍ਹਾਂ ਦਿਖਾਈਏ ਵੀ ਬਹੁਤ ਜ਼ਿਆਦਾ ਖਰਚਾ ਕਰੀਏ, ਜਦ ਕਿ ਇੱਕ ਆਮ ਨੋਰਮਲ ਸਿਰਫ ਪਹਿਲਾਂ ਵੀ ਹੋਇਆ ਕਰਦਾ ਤਾਂ ਪੰਦਰਾਂ ਬੰਦੇ, ਵੀਹ ਬੰਦੇ ਲਿਜਾ ਕੇ, ਗਿਆਰਾਂ ਬੰਦੇ, ਪੰਜ ਬੰਦੇ, ਸੱਤ ਬੰਦੇ ਲਿਆ ਕੇ ਵੀ ਵਿਆਹ ਹੁੰਦੇ ਤੇ ਥੋੜ੍ਹੀ ਬਹੁਤੀ ਘਰੇ ਆ ਕੇ ਬੰਦਾ ਆਪਣੀ ਜਿੰਨੀ ਕੁ ਹੈਸੀਅਤ ਹੈਸੀਅਤ ਦੇ ਮੁਤਾਬਕ ਇੰਜੋਇਮੈਂਟ ਕਰ ਲੈਂਦਾ ਤਾਂ ਆਪਣੇ ਥੋੜ੍ਹੇ ਬਹੁਤੇ ਰਿਸ਼ਤੇਦਾਰਾਂ ਨੂੰ ਬੁਲਾ ਕੇ।
ਹੂੰ ਬਿਲਕੁਲ। ਗਿਆਰਾਂ ਬੰਦਿਆਂ ਨਾਲ, ਪੰਜ ਪੰਜ ਸੱਤ ਸੱਤ ਬੰਦਿਆਂ ਨਾਲ। ਹੂੰ ਬਿਲਕੁਲ। ਉਹਦੇ ਮੁਤਾਬਕ ਇੰਜੋਇਮੈਂਟ ਕਰਦਾ ਸੀ। ਹੂੰ
ਹੁਣ ਤਾਂ ਇੱਕ ਸਭ ਤੋਂ ਵੱਡਾ ਹੋ ਗਿਆ ਕਿ ਇੱਕ ਯਾਰ ਰਿਸ਼ਤੇਦਾਰ ਤਾਂ ਆਉਣੇ ਹੀ ਆਉਣੇ ਆ, ਯਾਰ ਦੋਸਤ ਵੀ ਉਹ ਮਤਲਬ ਜਿਸ ਤਰ੍ਹਾਂ ਦੂਰ ਦੂਰ ਦੇ ਕਦੇ ਹੈਲੋ ਹਾਏ ਹੈਲੋ ਹਾਏ ਹੋਈ, ਬਸ ਮਾੜਾ ਮੋਟਾ ਕਿਤੇ ਮਿਲੇ, ਉਹਨਾਂ ਨੂੰ ਵੀ ਕਾਰਡ ਦੇਣੇ ਸ਼ੁਰੂ ਕਰਤੇ।
ਅਸੀਂ ਮਿਲਣਾ ਵਰਤਣੇ ਨਹੀਂ ਕਦੇ ਕਿਸੇ ਨੂੰ। ਹੂੰ
ਜਦ ਕਿ ਆਮ ਨੋਰਮਲ ਇੱਕ ਪਲੇਟ ਦਾ ਖਰਚਾ ਗਿਆਰਾਂ ਬਾਰਾਂ ਸੌ ਰੁਪਏ ਤੋਂ ਸਟਾਰਟ ਹੁੰਦਾ, ਉਸ ਤੋਂ ਉੱਤੇ ਤਾਂ ਫਿਰ ਤੁਸੀਂ ਹਜ਼ਾਰਾਂ ਰੁਪਏ ਜਿੰਨੇ ਮਰਜ਼ੀ ਖ ਖਰਚ ਕਰ ਸਕਦੇ ਹੋ।
ਹਜ਼ਾਰਾਂ ਰੁਪਏ
ਇਹ ਇੱਕ ਬਹੁਤ ਹੁਣ ਜਿਹੜਾ ਆਉਣ ਵਾਲਾ ਨਵਾਂ
ਸਮਾਂ ਹੈ।
ਸਮਾਂ ਹੈ, ਬਹੁਤ ਤਕਲੀਫ ਦੇਣੇ ਵਾਲਾ ਹੈ ਲੋਕਾਂ ਵਾਸਤੇ, ਕਿਉਂਕਿ ਸਾਨੂੰ ਆਪਣੇ ਖਰਚੇ ਸੀਮਿਤ ਕਰ ਲੈਣੇ ਚਾਹੀਦੇ। ਅੱਜ ਆਪਣੀ ਵੀ ਗੱਲ ਚੱਲੀ ਸੀਗੀ ਕਿ ਅਗਰ ਬੱਚਿਆਂ ਦਾ ਵਿਆਹ ਹੋਊਗਾ ਤਾਂ ਆਪਾਂ ਬਰਾਤ ਬਿਲਕੁਲ ਘੱਟ ਲੈ ਕੇ ਜਾਣੀ ਹੈ।
ਹੂੰ ਤੇ ਬਾਈ ਜੀ, ਜਿਵੇਂ ਅਸੀਂ ਹੁਣ ਵੀ ਦੋ ਜਾਣੇ ਮੈਰਿਜ ਦਾ ਜਿਹੜਾ ਪ੍ਰੋਗਰਾਮ ਹੈ, ਇੱਕ ਅਸੀਂ ਮਿੱਤਰ ਪਿਆਰੇ ਦੇ ਸ਼ਗਨ ਦੇ ਕੇ ਆਏ, ਤੇ ਪਿਛਲੇ ਦਿਨਾਂ 'ਚ ਇੱਕ ਉਹ ਗੱਲ ਆਈ ਬਾਉਂਸਰਾਂ ਵਾਲੀ ਗੱਲ ਕਿ ਵਿਆਹ ਦੇ ਵਿੱਚ ਇੱਕ ਮਤਲਬ ਘਰੇ ਡੀਜੇ ਦੇ ਪ੍ਰੋਗਰਾਮ ਤੇ, ਮਤਲਬ ਜਿਹਨੂੰ ਆਪਾਂ ਲੇਡੀ ਸੰਗੀਤ ਕਹਿੰਦੇ, ਉਹਦੇ ਤੇ ਵੀ ਬਾਉਂਸਰ ਜਿਹੜੇ ਉਹ ਬੁਲਾ ਲਏ ਨੇ, ਵੀ ਇਹ ਕਿੰਨਾ ਕੁ ਕਿਤੇ ਵਧੀਆ ਲੱਗਦਾ ਬਾਉਂਸਰ ਵਿਆਹ ਦੇ ਵਿੱਚ ਤੁਸੀਂ ਐਵੇਂ ਬੁਲਾਉਣੇ ਨੇ?
ਹਾਂ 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 ਦੇਖੋ, ਇੱਕ ਤਾਂ ਬਾਊਂਸਰਾਂ ਦਾ ਉਹਨਾਂ ਦਾ ਜਿਹੜਾ ਗੱਲਬਾਤ ਹੁੰਦੀ ਹੈ, ਉਹਨਾਂ ਦੀ ਬੋਲਚਾਲ ਹੁੰਦੀ ਹੈ, ਬਹੁਤ ਰੂਡ ਤਰ੍ਹਾਂ ਦੀ ਹੁੰਦੀ ਹੈ।
ਹੂੰ
ਉਹ ਮਤਲਬ ਕਿਸੇ ਨੂੰ ਵੀ ਗਲਤ ਕਿਸ ਕੁਛ ਵੀ ਬੋਲ ਸਕਦੇ ਆ। ਅਗਰ ਤੁਸੀਂ ਉਹਨਾਂ ਨਾਲ ਜ਼ਿਆਦਾ ਬਹਿਸ ਬਸਾਈ ਕਰਦੇ, ਤੁਹਾਨੂੰ ਚੱਕ ਕੇ ਬਾਹਰ ਵੀ ਸੁੱਟ ਸਕਦੇ ਆ ਉਹ।
ਮਿਸਬਿਹੇਵ ਕਰਦੇ ਸਕਦੇ। ਹੂੰ
ਪਹਿਲਾਂ ਜਿਸ ਤਰ੍ਹਾਂ ਆਪਾਂ ਵੈਸੇ ਪਹਿਲਾਂ ਗੱਲ ਕੀਤੀ ਸੀਗੀ ਕਿ ਇਹ ਪੱਬਾਂ ਕਲੱਬਾਂ 'ਚ ਜ਼ਿਆਦਾ ਹੁੰਦੇ ਸੀਗੇ, ਵੀ ਉੱਥੇ ਲੋਕ ਜ਼ਿਆਦਾ ਕੋਈ ਸ਼ਰਾਬ ਵਗੈਰਾ ਜ਼ਿਆਦਾ ਨਸ਼ਾ ਕਰਕੇ ਥੋੜ੍ਹਾ ਬਹੁਤਾ ਜੇ ਗਾਲ ਮੁਗਾਲੀ ਕੁਛ ਇਸ ਤਰ੍ਹਾਂ ਦਾ ਕਰਦੇ ਤੇ ਤਾਂ ਉਹਨਾਂ ਨੂੰ ਬਸ ਸਿਰਫ ਬਾਹਰ ਛੱਡਣੇ ਵਾਸਤੇ ਹੁੰਦੇ ਤੇ।
ਬਿਲਕੁਲ। ਹੂੰ ਚੱਕ ਕੇ ਬਾਹਰ ਛੱਡਣੇ ਸੀਗੇ ਉਹਨਾਂ ਨੇ,
ਹੁਣ ਆਮ ਲੋਕ ਆਪਾਂ ਨੂੰ ਆਮ ਦੇਖਣੇ 'ਚ ਮਿਲਦਾ ਕਿ ਲੋਕ ਬਾਊਂਸਰ ਰਿਸ਼ਤੇਦਾਰੀਆਂ ਵਿੱਚ, ਵਿਆਹਾਂ 'ਚ ਵੀ ਦਸ ਦਸ ਰਿਸ਼ਤੇਦਾਰ ਬਾਊਂਸਰ ਲਿਜਾਣ ਲੱਗੇ, ਰਿਸ਼ਤੇਦਾਰੀਆਂ 'ਚ ਵੀ ਜਾਣ ਲੱਗ ਗਏ। ਇਹ ਮੇਰੇ ਹਿਸਾਬ ਨਾਲ ਤਾਂ ਇੱਕ ਤਾਂ ਖਰਚਾ ਜ਼ਿਆਦਾ, ਇੱਕ ਇਹ ਬਹੁਤ ਘਟੀਆ ਹੈ। ਕੱਲ੍ਹ ਨੂੰ ਮੁੰਡੇ ਦਾ ਜੀਜਾ ਹੋਇਆ, ਮੁੰਡੇ ਦਾ ਫੁੱਫੜ ਹੋਇਆ, ਕੋਈ ਇਸ ਤਰ੍ਹਾਂ ਰਿਸ਼ਤੇਦਾਰ ਆਪਣਾ, ਉਹ ਮਾੜਾ ਜਿਹਾ ਉਹਨੇ ਉਨੀ ਇੱਕੀ ਕਰੀ, ਬਾਊਂਸਰਾਂ ਦਾ ਚੱਕ ਚੱਕ ਲੈਣਾ ਉਹਨੂੰ,
ਥੱਪੜ ਮਾਰ ਸਕਦੇ ਤੁਹਾਡੇ ਨਾਲ, ਕੁਝ ਵੀ ਕਰ ਸਕਦੇ ਹੋ ਚੱਕ ਕੇ ਬਾਹਰ, ਧੱਕਮ ਧੱਕੀ ਕੁਝ ਵੀ ਹੋ ਸਕਦਾ।
ਕੁਛ ਵੀ ਕਰ ਸਕਦੇ ਆ। ਪਰ ਇਹ ਬਹੁਤ ਗਲਤ ਹੈ। ਜਿਹੜੇ ਆਮ ਜੀਜਾ ਹੁੰਦਾ, ਹਮੇਸ਼ਾ ਜੀਜਾ ਫੁੱਫੜ ਜਿਹੜੇ ਇਸ ਤਰ੍ਹਾਂ ਦੀ ਰਿਸ਼ਤੇਦਾਰੀਆਂ ਹੁੰਦੀਆਂ, ਸਤਿਕਾਰਯੋਗ ਰਿਸ਼ਤੇਦਾਰ ਹੈ, ਉਹ ਮਾੜਾ ਮੋਟਾ ਰੁੱਸਦੇ ਹੀ ਆ ਹਰ ਇੱਕ ਵਿਆਹ 'ਚ।
ਸਤਿਕਾਰਯੋਗ ਰਿਸ਼ਤੇਦਾਰ ਨੇ ਸਾਡੇ।
ਉਹਨਾਂ ਨੂੰ ਮਨਾਉਂਦੇ ਵੀ ਉਸਦੇ ਸਾਲੇ ਹੁੰਦੇ ਆ ਜਾਂ ਘਰ ਦਾ ਵੱਡਾ ਕੋਈ ਹੁੰਦਾ ਫਿਰ ਉਹਨੂੰ ਮਨਾਉਂਦਾ।
ਤੇ ਮੈਂ ਮੈਂ ਸਮਝਦਾ ਗੱਲ ਟੋਕਾਂ ਤੁਹਾਡੀ, ਕਿਉਂਕਿ ਜੇ ਕਈ ਵਾਰੀ ਗਿਲੇ ਸ਼ਿਕਵੇ ਉਹ ਰਿਸ਼ਤੇਦਾਰੀ ਦੇ ਵਿੱਚ ਉੱਥੇ ਹੁੰਦੇ ਵੀ ਜਿੱਥੇ ਸਾਡਾ ਕੋਈ ਗੂੜਾ ਰਿਸ਼ਤਾ, ਜਿਵੇਂ ਖਾਸ ਕਰਕੇ ਸਾਡਾ ਪ੍ਰਾਹੁਣਾ ਹੋ ਗਿਆ, ਜਵਾਈ ਹੋ ਗਿਆ, ਸਾਡਾ ਫੁੱਫੜ ਹੋ ਗਿਆ, ਮਾਮੇ ਮਾਸੜ ਹੋ ਗਏ ਨੇ, ਸ਼ਿਕਵੇ ਸ਼ਿਕਵੇ ਆਪਾਂ ਕਿਹਨਾਂ ਨਾਲ ਕਰਦੇ ਹਾਂ?
ਹਾਂਜੀ ਹਾਂਜੀ ਹਾਂਜੀ,
ਜਿਹਨਾਂ ਨਾਲ ਸਾਡਾ ਪਿਆਰ ਹੁੰਦਾ, ਆਪਣਿਆਂ ਦੇ ਨਾਲ।
ਪਿਆਰ ਹੁੰਦਾ, ਸਹੀ ਗੱਲ ਹੈ, ਸਹੀ ਗੱਲ।
ਹੁਣ ਕਈ ਵਾਰੀ ਵਿਆਹਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿਸੇ ਦਾ ਮਨ ਮੁਟਾਵ ਹੋ ਗਿਆ, ਲੇਕਿਨ ਜੇ ਤੁਸੀਂ ਉੱਥੇ ਬੌਂਸਰ ਆ, ਤੁਸੀਂ ਉਹ ਚਪੇੜਾਂ ਮਾਰਨ ਵਾਸਤੇ ਉੱਥੇ ਬੌਂਸਰ ਰੱਖੇ ਨੇ, ਜੇ ਕਿਤੇ ਕੋਈ ਮਨ ਮੁਟਾਵ ਹੈ ਕੋਈ ਰਿਸ਼ਤੇਦਾਰੀ ਦੇ ਵਿੱਚ ਸੋਲਵ ਹੋਣਾ, ਪਰ ਜੇ ਹੁਣ ਤੁਸੀਂ ਉੱਥੇ ਬੌਂਸਰਾਂ ਤੋਂ ਉਹਨਾਂ ਨੂੰ ਕਟਵਾਉਂਗੇ, ਉਹਨਾਂ ਨੂੰ ਚੱਕ ਕੇ ਤੁਸੀਂ ਉਹਨਾਂ ਦੇ ਕੱਪੜੇ ਪੜਵਾਉਂਗੇ, ਉਹ ਤਾਂ ਰਿਸ਼ਤੇ ਤੁਹਾਡੇ ਜੁੜਨੇ ਨਹੀਂ, ਰਿਸ਼ਤੇ ਖਰਾਬ ਹੋ ਰਹੇ ਨੇ।
ਹਾਂ, ਪਹਿਲਾਂ ਬਾਊਂਸਰਾਂ ਦਾ ਥੋੜ੍ਹਾ ਜਿਹਾ ਹੁੰਦਾ ਸੀਗਾ ਕਿ ਹੁਣ ਥੋੜ੍ਹਾ ਕਲਾਕਾਰਾਂ ਨੇ ਵੀ ਇਸਦਾ ਟਰੈਂਡ ਸ਼ੁਰੂ ਕਰਤਿਆ, ਕਲਾਕਾਰ ਵੀ ਨਾਲ ਬਾਊਂਸਰ ਲਈ ਕਰਦੇ। ਚਲੋ ਉਹ ਵੀ ਕਿਸੇ ਹੱਦ ਤੱਕ ਜਾਇਜ਼ ਹੈ ਵੀ, ਕਿਉਂਕਿ ਕਲਾਕਾਰਾਂ ਨਾਲ ਲੋਕ ਅੱਜ ਕੱਲ੍ਹ ਸੈਲਫੀ ਵਗੈਰਾ ਫੋਟੋਆਂ ਖਿਚਾਉਣੇ ਵਾਸਤੇ ਜ਼ਿਆਦਾ ਤੱਕ, ਹਾਂ ਉਹਦੇ ਕਰਕੇ ਉਹਨਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ, ਉਹਨਾਂ ਦੇ ਵੀ ਕਿਸੇ ਹੱਦ ਤੱਕ ਠੀਕ ਹੈ।
ਹੂੰ ਉਹ ਕੋਈ ਲੇਡੀ ਸਿੰਗਲ ਹੁੰਦੀ, ਉਹਦੇ ਕਰਕੇ ਉਹਨਾਂ ਨੂੰ ਹੁੰਦਾ ਹੁੰਦਾ ਵੀ ਕੋਈ ਸ਼ਰਾਰਤ ਨਾ ਕਰਦੇ ਕਿਤੇ।
ਪਰ ਜਿਹੜੇ ਹੁਣ ਅੱਜ ਕੱਲ੍ਹ ਦੇ ਮੁੰਡੇ ਆ, ਉਹ ਦੋ ਤਿੰਨ ਗਨਮੈਨ ਟਾਈਪ ਬਾਊਂਸਰ ਲੈ ਕੇ ਰਿਸ਼ਤੇਦਾਰੀ 'ਚ ਵਿਆਹ ਵਿੱਚ ਲੈ ਕੇ ਜਾਂਦੇ ਆ, ਉੱਥੇ ਧੱਕੇ ਦੀ ਧਾਕ ਜਮਾਉਣੇ ਵਾਸਤੇ ਵੀ ਹਾਂਜੀ ਮੇਰੇ ਕੋਲ ਪੈਸਾ ਏ, ਮੇਰੇ ਚਾਰ ਬੰਦੇ ਮੇਰੇ ਨਾਲ ਹੈ। ਇਹ ਇੱਕ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਤਾਂ ਇਹ ਬਾਊਂਸਰਾਂ ਦਾ ਇਸ ਤਰ੍ਹਾਂ ਦੇ ਕਿਸੇ ਵੀ ਘਰ ਦੇ ਪ੍ਰੋਗਰਾਮ ਵਿੱਚ ਲਿਜਾਣਾ ਬਹੁਤ ਗਲਤ ਹੈ। ਤੁਸੀਂ ਇੱਕ ਦੋ ਹੁਣ ਮੈਨੂੰ ਦੱਸਿਆ ਹੀ ਹੈ ਕਿ ਇੱਕ ਦੋ ਵਿਆਹਾਂ 'ਚ ਅਸੀਂ ਦੇਖੇ ਹੀ ਹੈ ਵੀ ਬਾਊਂਸਰ ਆਮ ਲੋਕ ਆਪਣੇ ਨਾਲ ਲੈ ਕੇ ਜਾਂਦੇ ਆ, ਕਿਰਾਏ ਦੇ ਬਾਊਂਸਰਾਂ ਵੀ ਇਹ
ਹੂੰ ਕਿਰਾਏ ਦੇ ਕਿਰਾਏ ਦੇ ਕਿਰਾਏ ਦੇ ਬਾਉਂਸਰ ਦਾ, ਬਲਕਿ ਉਹਨਾਂ ਨੂੰ ਕੋਈ ਖਤਰਾ ਨਹੀਂ, ਕੋਈ ਛੇੜਛਾੜ ਦਾ ਨਹੀਂ, ਕੋਈ ਕੁਝ ਵੀ ਖਤਰਾ ਨਹੀਂ ਹੈਗਾ। ਆਮ ਪਰਿਵਾਰਾਂ ਦੇ ਵਿੱਚ ਜਿਹੜੀ ਅਸੀਂ ਅੱਜ ਬਾਉਂਸਰਾਂ ਦੀ ਗੱਲ ਕਰਦੇ ਹਾਂ, ਉਹ ਇੱਕ ਜੱਟ ਪਰਿਵਾਰ ਦੇ ਵਿੱਚ ਹੈ, ਬਿਲਕੁਲ ਨਾਰਮਲ ਪਰਿਵਾਰ ਹੈ।
ਕੋਈ ਵੀ ਨਹੀਂ।
ਉਹ ਤਾਂ ਨਾ ਕੋਈ ਵੀ ਆਈ ਪੀ ਪਿਛੋਕੜ ਉਹਨਾਂ ਦਾ ਤੇ ਨਾ ਉਹਨੂੰ ਕੋਈ ਪੁਲਿਸ ਦੇ ਕੋਈ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਖਤਰਾ ਕੁਝ ਵੀ ਨਹੀਂ ਹੈਗਾ।
ਹਾਂ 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 ਹਾਂ,
ਉਹ ਵੀ ਮਤਲਬ ਉਹਨਾਂ ਲੇਡੀ ਸੰਗੀਤ ਦੇ ਵਿੱਚ ਇਦਾਂ ਬਾਉਂਸਰ ਲੈ ਕੇ ਆਉਣੇ ਨੇ।
ਕੁਛ ਵੀ ਨਹੀਂ।
ਇਹ ਕੀ ਹੈ ਵੀ ਇੱਕ ਫੁਕਰਾਪਣੇ ਦੀ, ਇਹ ਨਹੀਂ ਹੈਗਾ ਵੀ ਅਸੀਂ ਨਜਾਇਜ਼ ਤੌਰ ਤੇ ਅਸੀਂ ਪੈਸਾ ਖਰਾਬ ਕਰ ਰਹੇ ਹਾਂ।
ਉਹ ਤਾਂ ਹੈ ਹੀ ਹੈ, ਇੱਕ ਪੈਸੇ ਦੀ ਬਰਬਾਦੀ, ਇੱਕ ਮੇਨ ਗੱਲ ਕਿਸੇ ਨਾਲ ਕਿਸੇ ਦਾ ਨੱਚਣ ਨੂੰ ਵੀ ਜੀਅ ਕਰਦਾ ਹੁੰਦਾ, ਦੋ ਚਾਰ ਪੈਗ ਘੱਟ ਵੱਧ ਲੱਗੇ ਹੋ ਮੈਂ ਬੰਦਾ ਬਾਊਂਸਰ ਨੂੰ ਦੇਖ ਕੇ ਉਹਨਾਂ ਡਰਦੇ ਨੇ ਨਹੀਂ ਸਟੇਜ ਵੱਲ ਜਾਣਾ ਕਿ ਅਗਰ ਮੇਰੇ 'ਤੇ ਕੋਈ ਉੱਨੀ ਇੱਕੀ ਪੈਰ ਇੱਧਰ ਉੱਧਰ ਰੱਖ ਹੋ ਗਿਆ, ਇਹਨਾਂ ਨੇ ਚੱਕ ਕੇ ਮੈਨੂੰ ਬਾਹਰ ਸੁੱਟ ਦੇਣਾ, ਮੇਰੀ ਬੇਇੱਜ਼ਤੀ ਹੋ ਜਾਣੀ।
ਹੂੰ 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 ਬਿਲਕੁਲ। ਹੂੰ ਬੇ ਬੇਇੱਜ਼ਤੀ ਹੋ ਜਾਣੀ। ਹਾਂ। ਹੂੰ
ਕਿ ਇਹਨਾਂ ਕੰਮ ਮੇਰੇ ਹਿਸਾਬ ਨਾਲ ਤਾਂ ਇਸ ਤਰ੍ਹਾਂ ਦਾ ਬਹੁਤ ਬਿਲਕੁਲ ਹੀ ਗਲਤ ਹੈ ਇਹ ਜੋ ਟਰੈਂਡ ਚੱਲ ਰਿਹਾ। ਇੱਕ ਇਹ ਬਾਊਂਸਰਾਂ ਦਾ ਹੋ ਗਿਆ, ਇੱਕ ਜਿਹੜੇ ਹੁਣ ਵਿਆਹਾਂ 'ਚ ਕੁੜੀਆਂ ਸ਼ਰਾਬ ਸਰਵ ਕਰਦੀਆਂ ਏ,
ਹਾਂ ਬਿਲਕੁਲ,
ਇੱਕ ਇਹ ਬਹੁਤ ਮਤਲਬ ਮਨ ਨੂੰ ਠੇਸ ਪਹੁੰਚਦੀ ਇਸ ਤਰ੍ਹਾਂ।
ਇਹ ਬਿਲਕੁਲ ਪੁਆਇੰਟ ਤੁਸੀਂ ਮੈਂ ਰੱਖਣਾ ਚਾਹੁੰਦਾ ਸੀਗਾ। ਬਿਲਕੁਲ ਬਾਈ ਜੀ, ਤੁਸੀਂ ਇਹ ਪੁਆਇੰਟ ਰੱਖਤਾ। ਤੇ ਉਹਨਾਂ ਦੇ ਵਿੱਚ ਨਾ ਮਤਲਬ ਕੁੜੀਆਂ ਮੇਕਅਪ ਕਰਕੇ ਚੰਗੇ ਵਿਚਾਰੇ, ਚਲੋ ਆਮ ਪਰਿਵਾਰਾਂ ਦੇ ਵਿੱਚੋਂ ਕੁੜੀਆਂ ਨਾ ਪੜ੍ਹਿਆ ਲਿਖੇ, ਉਹ ਮਤਲਬ ਉਹਨਾਂ ਨੂੰ ਦਾਰੂ ਪਾ ਕੇ ਪੈਗ ਉਹਨਾਂ ਦਿੰਦੇ, ਜਿਹਨੂੰ ਸਾਨੂੰ ਕੋਈ ਘਰੇ ਕੋਈ ਪਾਣੀ ਨਹੀਂ ਦਿੰਦਾ, gustakhi maaf. ਮਤਲਬ ਵੀ ਤੁਸੀਂ ਉਹਨਾਂ ਨੂੰ ਵੀ ਤੁਸੀਂ ਪੈਗ ਪਾ ਪਾ ਕੇ ਕੁੜੀਆਂ ਦਿੰਦੀਆਂ ਨੇ, ਫਿਰ ਉਹ ਵੀ ਉਹ ਵੀ ਲਾਲਾਂ ਸੁੱਟਦੇ ਨੇ।
ਹਾਂ
ਕਿਸੇ ਹੱਦ ਤੱਕ ਇਹ ਮਤਲਬ ਵੀ ਖਰਚੀਲੇਪਣ ਦੇ ਵਿੱਚ ਅਸੀਂ ਫੁਕਰਪਣੀ ਦੇ ਵਿੱਚ ਆ ਕੇ ਅਸੀਂ ਇੱਕ ਦੇਖੋ ਦੇਖੀ, ਬਲਕਿ ਇਹ ਜਿਹੜਾ ਇਹ ਜਿਹੜਾ ਸਿਰ ਸਾਡਾ ਜਿਹੜਾ ਰੁਝਾਨ ਹੈ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਪੰਜਾਬ ਡੁੱਬਦਾ ਜਾਂਦਾ, ਪੰਜਾਬ ਕਰਜ਼ਾਈ ਹੋ ਗਿਆ, ਪੰਜਾਬ ਮਰਦਾ ਜਾਂਦਾ। ਪੰਜਾਬ ਦਾ ਜਿਹੜਾ ਸਾਰਾ ਖਰਚਾ ਜਾਂ ਡੁੱਬਣ ਦਾ ਜਾਂ ਕੋਈ ਰੁਝਾਨ ਸਾਰੇ ਇਹ ਇਹ ਵੀ ਤਾਂ ਸਾਡੇ ਸਾਡੇ ਨਾਲ ਹੀ ਜੁੜੇ ਨੇ।
ਸਾਡੇ ਨਾਲ ਜੁੜੇ ਨੇ, ਸਹੀ ਗੱਲ ਹੈ।
ਹੁਣ ਜਦੋਂ ਆਪਾਂ ਇੱਕ ਕੁੜੀ ਦਾ ਵਿਆਹ ਕਰਦੇ ਹਾਂ, ਆਪਾਂ ਦੇਖਦੇ ਹਾਂ ਵੀ ਚਾਰ ਚਾਰ ਪੰਜ ਪੰਜ ਛੇ ਛੇ ਸੱਤ ਸੱਤ ਹਜ਼ਾਰ ਦੀ ਇੱਕ ਪਲੇਟ ਹੈ, ਉਹਦੇ 'ਚ ਕੀ ਹੈ?
ਹਾਂ, ਸਹੀ ਗੱਲ ਹੈ।
ਬੜੀ ਹੱਦ ਨੌਨ ਵੈਜ ਹੋਊਗਾ ਉਹਦੇ ਵਿੱਚ।
ਹਾਂਜੀ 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 ਹਾਂਜੀ।
ਹੋਰ ਉਹਦੇ 'ਚ ਕੀ ਹੈ ਵੀ ਤੁਹਾਨੂੰ ਉੱਥੇ ਕੋਈ ਸੋਨੇ ਦੀ ਆਈਟਮ ਦਾ, ਚਾਂਦੀ ਦੀ ਆਈਟਮ ਦਾ ਤੁਹਾਨੂੰ ਖਿਲਾਉਣ ਤੋਂ ਰਹੇ ਨੇ।
ਖਿਲਾਉਣ ਤੋਂ ਗਏ,
ਤੇ ਉਸ ਤੋਂ ਬਾਅਦ ਪੈਲਸ ਨਾਲ ਦੇ ਵੀ ਐਡਾ ਟ੍ਰੈਂਡ ਮਤਲਬ ਵੱਡਾ ਉਹ ਕਿਤੇ ਹੋ ਗਿਆ ਵੀ ਪੰਜ ਪੰਜ ਛੇ ਛੇ ਲੱਖ ਰੁਪਏ ਦੀ ਤੁਸੀਂ ਉਹਨਾਂ ਨੂੰ ਬੁਕਿੰਗ ਦੇ ਰਹੇ ਹੋ। ਤੇ ਉਸ ਤੋਂ ਬਾਅਦ ਮਤਲਬ ਤੁਸੀਂ ਇਹ ਦੇਖ ਲਓ ਵੀ ਅੱਗੇ ਸੌ ਡੇਢ ਸੌ ਰਿਸ਼ਤੇਦਾਰ ਦੇ ਵਿੱਚ ਤੁਹਾਡਾ ਵਿਆਹ ਮੁਕੰਮਲ ਹੁੰਦਾ।
ਬੁਕਿੰਗ ਦੇ ਰਹੇ,
ਤੁਸੀਂ ਇਹ ਦੇਖੋ ਵੀ ਢਾਈ ਢਾਈ ਤਿੰਨ ਤਿੰਨ ਸੌ ਪੰਜ ਪੰਜ ਸੌ ਤਾਂ ਤੁਹਾਡਾ ਵੇਟਰ ਹੈ,
ਮੁਕੰਮਲ ਮੁਕੰਮਲ। ਵੇਟਰ।
ਪੰਜ ਪੰਜ ਸੌ ਤੇ ਮਤਲਬ ਇਹ ਰੁਝਾਨ ਵੀ ਕਿੱਥੇ ਜਾ ਕੇ ਖੜੂਗਾ? ਇਹ ਮਤਲਬ ਸਿੱਟੇ ਕੀ ਨਿਕਲਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹਦਾ ਹੱਲ ਕੀ ਹੋਊ?
ਮੇਰੇ ਹਿਸਾਬ ਨਾਲ ਤਾਂ ਜੋ ਇੱਕ ਟਰੈਂਡ ਚੱਲਿਆ ਸੀਗਾ ਵਿੱਚ ਹੁਣੇ ਆਪਣੇ ਥੋੜ੍ਹੀ ਦੋ ਕੁ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ, ਲੋਕਾਂ ਨੇ ਸਾਦੇ ਵਿਆਹ ਸਾਦੇ ਭੋਗ।
ਕਰੋਨਾ ਦੇ ਵਿੱਚ ਵੀ ਸਾਦੇ ਹੀ ਸੀ ਸਾਰਾ ਕੁਝ।
ਹਾਂ ਵੀ ਸਾਦੇ ਵਿਆਹ ਸਾਦੇ ਭੋਗ।
ਹਾਂ
ਅਗਰ ਅਸੀਂ ਸਾਦੇ ਵਿਆਹ ਸਾਦੇ ਭੋਗਾਂ ਤੱਕ ਸੀਮਿਤ ਹੋ ਗਏ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਬਚ ਜਾਂਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਪੰਜਾਬ ਨਾਲ ਪਹਿਲਾਂ ਵੀ ਹ ਹਾਲਤ ਖਰਾਬ ਹੀ ਹੈ ਐਡੀ। ਪੰਜਾਬ ਦੀ ਹਾਲਤ ਕੋਈ ਜੇ ਆਪਾਂ ਕਹੀਏ ਬਹੁਤੀ ਚੰਗੀ ਨਹੀਂ ਹੈਗੀ। ਕੁਛ ਆਪਾਂ ਤਾਂ ਚੰਡੀਗੜ੍ਹ ਦੇ ਨੇੜੇ ਏਰੀਆ ਪੈਂਦਾ ਆਪਣਾ, ਆਪਣਾ ਤਾਂ ਫਿਰ ਵੀ ਰੁਜ਼ਗਾਰ ਦੇ ਹੈਗੇ, ਕੁਛ ਹੈਗੇ ਆ, ਆਪਾਂ ਨੂੰ ਰੁਜ਼ਗਾਰ ਮਿਲਦਾ।
ਹੂੰ ਆਓ ਹਿਮਾਚਲ ਦੀ ਹੱਬ ਬੱਦੀ, ਬੱਦੀ ਨੇੜੇ ਆ ਸਾਨੂੰ, ਇੰਡਸਟਰੀ ਏਰੀਆ ਹੈਗੇ।
ਹਾਂ, ਸਾਨੂੰ ਚੰਡੀਗੜ੍ਹ ਵੀ ਨੇੜੇ, ਮੋਹਾਲੀ ਨੇੜੇ ਆਪਾਂ ਨੂੰ, ਆਪਣਾ ਚੱਲਦਾ।
ਹੂੰ
ਪਰ ਜਿਹੜੇ ਦੂਰ ਦੁਰਾਡੇ ਵਾਲੇ ਹੈ ਉਹਨਾਂ ਵਾਸਤੇ ਤਾਂ ਇਹ ਮਤਲਬ ਰੁਜ਼ਗਾਰ ਦੇ ਹੀਲੇ ਵਸੀਲੇ ਹੈ ਨਹੀਂ, ਖਰਚੇ ਜ਼ਿਆਦਾ ਹੈ।
ਦੂਰ ਦਰਾਡੇ ਵਾਲੇ। ਹੂੰ
ਕੁੜੀ ਦਾ ਵਿਆਹ ਕਰਨਾ ਪੈਣਾ ਉਹਨੂੰ, ਕਿਉਂਕਿ ਹੁਣ ਇੱਕ ਹੋਰ ਚੱਲਿਆ ਮੇਰੇ ਹਿਸਾਬ ਨਾਲ, ਸਾਡੇ ਵੀ ਆਪਣੇ ਵੀ ਸਾਡੇ ਵੀ ਵਿਆਹ ਹੋਏ ਆ, ਸਾਡੇ ਭਤੀਜੀ ਦਾ ਵੀ ਹੋਇਆ, ਭਾਣਜੀ ਦਾ।
ਹੂੰ
ਹੁਣ ਅਗਲਾ ਕਹਿੰਦਾ ਸਾਨੂੰ ਦਾਜ ਦਹੇਜ ਨਹੀਂ ਚਾਹੀਦਾ, ਪਰ ਸਾਡੀ ਜਨ ਦੀ ਸੇਵਾ,
ਹੂੰ ਬਰਾਤ ਦੀ ਸੇਵਾ ਕਰਦੇ ਹੋ। ਆਹ ਇੱਕ ਬਹੁਤ ਵੱਡਾ ਰੁਝਾਨ ਚੱਲਦਾ, ਬਰਾਤ ਦੀ ਸੇਵਾ ਕਰਦੇ ਹੋ।
ਬਰਾਤ ਦੀ ਸੇਵਾ ਕਰ ਦਿਓ, ਅਸੀਂ ਤੁਹਾਡੇ ਤੋਂ ਕੁਛ ਨਹੀਂ ਲੈਣਾ, ਸਾਨੂੰ ਦਾਜ ਦਹੇਜ ਕੁਛ ਨਹੀਂ ਚਾਹੀਦਾ।
ਹੂੰ ਗੱਲ ਤਾਂ ਉੱਥੇ ਆ ਗਈ।
ਪਰ ਹੁਣ ਜਿਹਨੇ ਬਰਾਤ ਦੀ ਸੇਵਾ ਕਰਨੀ ਹੈ, ਬਰਾਤ ਦੀ ਸੇਵਾ ਜਿਹਨੂੰ ਵੀਹ ਲੱਖ 'ਚ ਪੈ ਗਈ, ਉਹ ਬੰਦਾ ਕਿਆ ਕਰੂਗਾ?
ਹਾਂ ਬਿਲਕੁਲ, ਕਦ ਉੱਠੂਗਾ ਉਹ ਕੁੜੀ, ਕੁੜੀ ਵਾਲਾ ਕਦ ਉੱਠੂ?
ਕਦ ਉੱਠੂਗਾ? ਕੁੜੀ ਵਾਲਾ ਕਦ ਉੱਠੂਗਾ?
ਬਲਕਿ ਜਿਹੜਾ ਕੁੜੀ ਵਾਲਾ ਜਿਹਨੇ ਤੁਹਾਨੂੰ ਕੁੜੀ ਦੇਤੀ, ਉਹਨਾਂ ਸਾਰਾ ਕੁਝ ਦੇਤਾ ਹਨਾ।
ਉਹ ਸਾਰਾ ਕੁਛ ਦੇ ਤੇ। ਹਾਂ ਹਾਂ
ਇਹ ਇਹ ਮਤਲਬ ਫੁਕਰਾਪਣੇ ਦੇ ਇੱਕ ਤਰ੍ਹਾਂ ਸ਼ਾਇਦ ਗੱਲ ਕਿਸੇ ਨੂੰ ਚੁੱਭਦੀ ਹੋਵੇ, ਇਹ ਵੀ ਇੱਕ ਤਰ੍ਹਾਂ ਦਾ ਫੁਕਰਪਣੀ ਦੇ ਵਿੱਚ ਸਾਡਾ ਇਹ ਮਤਲਬ ਇਹਨੂੰ ਆਪਾਂ ਜੋੜ ਸਕਦੇ ਹਾਂ। ਦੇਖੋ ਦੇਖੀ ਇੰਨੀ ਜ਼ਿਆਦਾ ਕਿਤੇ ਟ੍ਰੈਂਡਿੰਗ, ਪ੍ਰੀ ਵੈਡਿੰਗ ਦਾ ਟ੍ਰੈਂਡਿੰਗ ਹੋ ਗਿਆ, ਗਾਇਕਾਂ ਦਾ ਟ੍ਰੈਂਡ ਹੋ ਗਿਆ। ਗਾਇਕ ਤੁਹਾਨੂੰ ਕੀ ਦਿੰਦੇ ਨੇ? ਜਿਵੇਂ ਪਹਿਲਾਂ ਵੀ ਤੁਹਾਨੂੰ ਗੱਲ ਕਹਿ ਕੇ ਹਟਿਆ ਵੀ ਗਾਇਕ ਤੁਹਾਨੂੰ ਕੀ ਦਿੰਦੇ ਨੇ, ਤੁਸੀਂ ਅੱਠ ਅੱਠ ਦਸ ਦਸ ਲੱਖ ਪੰਦਰਾਂ ਪੰਦਰਾਂ ਲੱਖ ਦਾ ਤੁਸੀਂ ਗਾਇਕ ਲਵਾਉਂਦੇ ਹੋ, ਦੋ ਘੰਟੇ ਤੁਸੀਂ ਕਿੱਥੇ ਜਾ ਕੇ ਕਿਤੇ ਕਰਦੇ ਹੋ ਹਨਾ।
ਹਾਂ, ਸਹੀ ਸਹੀ ਗੱਲ ਹੈ। ਕਿੱਥੇ ਜਾ ਕੇ, ਹਾਂ ਹਾਂ ਹਾਂ।
ਮਤਲਬ ਇਹ ਜਿਹੜੇ ਇਹ ਕੋਈ ਸਿੱਟੇ ਬਹੁਤ ਵਧੀਆ ਨਹੀਂ ਹੈਗੇ। ਜਿਵੇਂ ਕਿਤੇ ਉਹ ਪਿੱਛੇ ਗਨਮੈਨ ਵਾਲੀ ਗੱਲ ਚੱਲੀ ਸੀਗੀ ਵੀ ਆਮ ਪਰਿਵਾਰ ਦੇ ਵਿੱਚੋਂ ਵੀ ਇੱਕ ਗੱਡੀ ਅੱਗੇ ਜਾ ਰਹੀ, ਇੱਕ ਪਿੱਛੇ ਜਾ ਰਹੀ ਹੈ ਨਾ। ਚਾਹੀਦਾ ਤਾਂ ਇਹ ਕਿ ਵੈਸੇ ਸਰਕਾਰਾਂ ਵੀ ਸਾਡੀਆਂ ਕਈ ਜਗ੍ਹਾ, ਮੈਂ ਕਹੂੰਗਾ ਮਾਫ ਕਰਨਾ, ਸਰਕਾਰਾਂ ਵੀ ਸਾਡੀਆਂ ਕਾਣੀਆਂ ਨੇ, ਦੋਗਲੀਆਂ ਨੇ, ਜਾਂ ਕਹਿ ਲਓ ਕਿਤੇ ਝੁਕੀਆਂ ਹੋਈਆਂ ਨੇ ਕਿਸੇ ਤੋਂ ਹਨਾ, ਵੀ ਉਹਨਾਂ ਨੂੰ ਮਤਲਬ ਜਿਹੜੇ ਦੁੱਕੀ ਤਿੱਕੀ ਉਹਨਾਂ ਨੂੰ ਵੀ ਗਨਮੈਨ ਦਿੱਤੇ ਹੋਏ ਨੇ।
ਗਨਮੈਨ ਦਿੱਤੇ ਹੋਏ, ਹਾਂ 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 ਹਾਂ।
ਮੈਂ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਟੋਲ ਪਲਾਜ਼ਿਆਂ ਤੋਂ ਜਦੋਂ ਕਿਤੇ ਕਿਤੇ ਪੁਲਿਸ ਵਾਲਾ ਕੋਈ ਮੁਲਾਜ਼ਮ ਮੂਹਰੇ ਬੈਠਾ ਤੇ ਉਹ ਟੋਲ ਪਲਾਜ਼ਾ ਵੀ ਨਹੀਂ ਦਿੰਦੇ, ਉਹ ਟੋਲ ਪਲਾਜ਼ਾ ਵੀ ਨਹੀਂ ਦਿੰਦੇ।
ਦਿੰਦੇ ਨਹੀਂ, ਹਾਂਜੀ ਸਹੀ ਗੱਲ, ਦਿੰਦੇ ਨਹੀਂ, ਦਿੰਦੇ ਨਹੀਂ।
ਨੀਲੀਆਂ ਪੀਲੀਆਂ ਕਾਲੀਆਂ ਚਿੱਟੀਆਂ ਸਾਰੀਆਂ ਉਹ ਬੱਤੀਆਂ ਲਾਈ ਫਿਰਦੇ ਨੇ।
ਹਾਂ ਹਾਂ ਹਾਂ।
ਮਤਲਬ ਗੱਲ ਮੁੱਕਦੀ ਹੈ ਵੀ ਸਾਡਾ ਜਿਹੜਾ ਪੰਜਾਬ ਹੈ ਬਹੁਤ ਜਿਹੜਾ ਫੁਕਰਪੰਤੀ ਵਾਲੇ ਪਾਸੇ ਨੂੰ ਜਾ ਰਿਹਾ।
ਮੇਨ ਗੱਲ ਤਾਂ ਚਾਰ ਪੰਜ ਪੁਆਇੰਟ ਹੈ ਜਿਹੜੇ ਜੇ ਪੰਜਾਬ ਦੇ ਲੋਕ ਇਹਨਾਂ 'ਤੇ ਹੁਣ ਕੋਈ ਮਾੜਾ ਮੋਟਾ ਕੰਟਰੋਲ ਕਰ ਲੈਂਦੇ ਆ, ਅੱਜ ਇਹਨੂੰ ਰੋਕ ਲੈਂਦੇ ਆ, ਤਾਂ ਹੋ ਸਕਦਾ ਵੀ ਥੋੜ੍ਹੇ ਕੁਛ ਨਾ ਕੁਛ ਤਾਂ ਉਹਦੇ 'ਚੋਂ ਖਰਚੇ ਬਚ ਸਕਦੇ ਆ।
ਕੰਟਰੋਲ ਕਰ ਲਏ। ਹੂੰ ਸੁਧਾਰ ਹੋ ਸਕਦਾ, ਸੁਧਾਰ ਹੋ ਸਕਦਾ।
ਮੇਨ ਗੱਲ ਤਾਂ ਕਿਸੇ ਦੀ ਧੀ ਧਿਆਣੀ ਆ, ਉਹਨੂੰ ਹਾ ਓਏ ਇੱਧਰ ਆ, ਇਸ ਤਰ੍ਹਾਂ ਕਰਕੇ ਉਹਨੂੰ ਬਜ਼ੁਰਗ ਬੰਦਾ ਵੀ ਹਾਕ ਮਾਰਦਾ ਏ ਪੈਗ, ਉਹਨੂੰ ਤਾਂ ਉਹਦੀ ਤਾਂ ਡਿਊਟੀ ਬਣਦੀ ਆ, ਵਿਚਾਰੀ ਪਾਊਗੀ ਪੱਗ ਵੇਟਰ ਦੇ ਤੌਰ 'ਤੇ।
ਵੇਟਰ ਦੇ ਤੌਰ 'ਤੇ
ਪਰ ਉਹ ਵਿੱਚ ਸਾਡੇ ਸਾਡੀਆਂ ਵੀ ਉੱਥੇ ਧੀਆਂ ਭੈਣਾਂ ਏ ਵਿਆਹ 'ਚ, ਹੈ ਨਾ।
ਬਿਲਕੁਲ ਆਮ ਗਰੀਬ ਪਰਿਵਾਰਾਂ ਦੀਆਂ ਕੁੜੀਆਂ।
ਪਹਿਲਾਂ ਤਾਂ ਸਿਰਫ ਉਹ ਹੋਏ ਕਰਦਾ ਡੀ ਡੀ ਜੇ 'ਚ ਜਿਹੜੀਆਂ ਕੁੜੀਆਂ ਨੱਚਣ ਵਾਲੀਆਂ ਏ ਜਾਂ ਭੰਗੜਾ ਪਾਉਣ ਵਾਲੀ ਉਹ ਪਾਰਟੀ ਨਾਲ ਆਉਂਦੀਆਂ ਏ, ਪਹਿਲਾਂ ਤਾਂ ਉਹਨਾਂ ਦਾ ਮੁੱਦਾ ਹੁੰਦਾ ਤਾ।
ਹੂੰ
ਜਦ ਵੀ ਲੋਕ ਕਹਿਣ ਲੱਗ ਗਏ ਨਹੀਂ ਜੀ ਇਹ ਤਾਂ ਜ਼ਰੂਰੀ ਹੈ, ਇਹ ਤਾਂ ਹੁਣ ਕਿਆ ਕਰੀਏ ਜੀ, ਇਹ ਤਾਂ ਸਾਡੇ ਮਾੜਾ ਮੋਟਾ ਸੱਭਿਆਚਾਰ ਦਾ ਹੈਗਾ ਜੀ, ਸਾਨੂੰ ਜੇ ਅਗਲਾ ਹੁਣ ਮੁੰਡੇ ਵਾਲੇ ਨਹੀਂ ਰੁਕਦੇ।
ਹੂੰ
ਉਸ ਤੋਂ ਬਾਅਦ ਹੁਣ ਆਹ ਤੀ ਦੂਆ ਇਹ ਚੱਲ ਗਿਆ, ਕੱਲ੍ਹ ਨੂੰ ਖਬਰ ਹੈ ਕੋਈ ਤੀਜਾ ਟਰੈਂਡ ਚੱਲ ਗਿਆ ਵੀ ਵੇਟਰ ਇਹਨਾਂ ਬੰਦੇ ਕਰ ਦੇਣੇ, ਇੱਥੇ ਕੁੜੀਆਂ ਹੀ ਉਹ ਹੋ ਜੂਗੀਆਂ।
ਹਾਂ ਵੀ ਕੁੜੀਆਂ ਵੇਟਰ ਹੁਣ।
ਇਸ ਨਾਲ ਜਿਹਨਾਂ ਦਾ ਕੁੜੀਆਂ ਦਾ ਮਤਲਬ ਬਹੁਤ ਜ਼ਿਆਦਾ ਹੋ ਜਾਣਾ ਰੇਟ, ਸਭ ਕਾਸੇ ਦਾ ਰੇਟ ਵੱਧ ਜਾਣਾ, ਡੀ ਜੇ ਦਾ ਰੇਟ ਇਹਦਾ ਵੱਧ ਜਾਣਾ, ਪੈਲਸ ਦਾ ਰੇਟ ਵੱਧ ਜਾਣਾ, ਕੈਟਰਿੰਗ ਦਾ ਰੇਟ ਵੱਧ ਜਾਣਾ।
ਹੂੰ
ਆਮ ਕਰਕੇ ਕੈਟਰਿੰਗ ਹੁਣ ਪੰਦਰਾਂ ਕੁ ਲੱਖ ਰੁਪਏ 'ਚ ਆਮ ਵਿਆਹ ਹੋ ਜਾਂਦਾ, ਆਮ ਨੋਰਮਲ ਜਿਹੜਾ ਵਿਆਹ ਹੈ ਪੰਦਰਾਂ ਕੁ ਲੱਖ ਰੁਪਏ 'ਚ, ਮਤਲਬ ਜਿਹਨੇ ਨੋਰਮਲ ਕਰਨਾ, ਠੀਕ ਠੀਕ ਕਰਨਾ।
ਹੂੰ
ਪਰ ਜੇ ਹੁਣ ਕੁੜੀਆਂ ਦਾਰੂ ਸਰਵ ਕਰਨ ਲੱਗ ਗਈਆਂ, ਕੁੜੀਆਂ ਵੇਟਰ ਦੇ ਤੌਰ 'ਤੇ ਆ ਗਈਆਂ, ਪੱਚੀ ਪੱਚੀ ਤੀਹ ਤੀਹ ਲੱਖ ਰੁਪਏ 'ਚ ਵਿਆਹ ਪੈਣਾ।
ਬਾਈ ਜੀ ਤੁਸੀਂ ਪੰਦਰਾਂ ਲੱਖ ਦੀ ਗੱਲ ਕੀਤੀ ਹੈ, ਮੇਰੇ ਹਿਸਾਬ ਨਾਲ ਵੀ ਹਜ਼ਾਰਾਂ 'ਚ ਵਿਆਹ ਹੋ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ।
ਹੋ ਹੋ ਸਕਦੇ ਹਾਂ,
ਤੁਸੀਂ ਕੁੜੀ ਵਾਲਿਆਂ ਨੂੰ ਸਿੱਧਾ ਕਹੋ ਵੀ ਇਸ ਦਾ ਆਨੰਦ ਕਾਰਜ ਲੈਣਾ ਜੀ, ਪੰਜ ਜਾਂ ਗਿਆਰਾਂ ਬੰਦੇ ਸਾਡੇ ਆਉਣਗੇ, ਪੰਜ ਜਾਂ ਗਿਆਰਾਂ ਤੁਸੀਂ ਆ ਜਾਓ, ਹਨਾ। ਜੇ ਕਿਤੇ ਤੁਹਾਨੂੰ ਬਾਹਲਾ ਕਿਤੇ ਉਹ ਲੱਗਦਾ ਵੀ ਤੁਸੀਂ ਪਾਰਟੀ ਕਰਨੀ, ਮਿੱਤਰ ਪਿਆਰਾਂ, ਤੁਸੀਂ ਕਾਰਡ ਤੁਹਾਡੇ ਵੀ ਆਉਂਦੇ ਰਹੇ ਨੇ, ਤੁਸੀਂ ਖਾਂਦੇ ਰਹੇ ਹੋ, ਆਪਣੀ ਤੁਸੀਂ ਪਾਰਟੀ ਕਰ ਲਓ।
ਆਪਣੀ ਪਾਰਟੀ ਕਰ ਲਓ,
ਮਤਲਬ ਇਹ ਕਿੰਨੀ ਕੁ ਜਾਇਜ਼ ਗੱਲ ਹੈ ਵੀ ਤੁਸੀਂ ਕੁੜੀਆਂ ਨੂੰ ਕਹੋ ਵੀ ਦਾਜ ਦਹੇਜ ਤਾਂ ਅਸੀਂ ਕੁਛ ਲੈਣਾ, ਬਰਾਤ ਦੀ ਸੇਵਾ ਕਰਦੇ ਹੋ।
ਬਰਾਤ ਦੀ ਸੇਵਾ ਕਰਦੇ
ਜੇਕਰ ਤੁਸੀਂ ਐਡੀ ਤੁਹਾਨੂੰ ਲੱਗਦਾ ਵੀ ਤੁਹਾਡੇ ਸਾਲੇ ਨਾ ਗਏ ਨਾ ਗਏ ਰਿਸ਼ਤੇਦਾਰ ਤੁਹਾਡੇ ਭੁੱਖੇ ਆ, ਤੁਸੀਂ ਆਪ ਕਿਉਂ ਨਹੀਂ ਬਾਈ ਜੀ ਪਾਰਟੀ ਕਰਦੇ ਹੋ?
ਹਾਂ, ਪਾਰਟੀ ਕਰ ਸਕਦੇ।
ਤੁਸੀਂ ਆਪ ਹੀ ਤੁਸੀਂ ਪਾਰਟੀ ਕਰਦੇ ਹੋ। ਇਹ ਹਰ ਵਾਰੀ ਦੇਖਿਆ ਥੋੜ੍ਹਾ ਵੀ ਆਦਿ ਕਾਲ ਤੋਂ ਆਪਾਂ ਕੁੜੀ ਵਾਲਿਆਂ ਨੂੰ ਦਵਾਈ ਲਈਏ।
ਹੁਣ ਤਾਂ ਕੁੜੀਆਂ ਨੂੰ ਜ਼ਿਆਦਾ ਟੈਨਸ਼ਨ ਹੋ ਗਈ, ਪੈਲਸ ਜ਼ਰੂਰ ਕਰਨਾ, ਪੈਲਸ ਤੋਂ ਬਿਨਾਂ ਵਿਆਹ ਨਹੀਂ ਹੋਣਾ ਹੈਗਾ।
ਹੂੰ ਪੈਲਸ ਤੋਂ ਬਿਨਾਂ, ਹਾਂ ਬਿਲਕੁਲ। ਹੂੰ
ਹੁਣ ਮੈਂ ਕਈ ਹੁਣ ਪਿੰਡਾਂ 'ਚ ਦੇਖਿਆ, ਹੁਣ ਜ਼ਿਆਦਾਤਰ ਲੋਕ ਪੈਸੇ ਤਾਂ ਹੈ ਪ ਪੈਲਸ ਵਾਲੀ ਸਿਸਟਮ ਹੁੰਦਾ ਏ ਉਹ, ਪਰ ਲੋਕ ਆਪਣੇ ਘਰਾਂ ਕਰਨ ਲੱਗ ਗਏ।
ਹੂੰ
ਪਰ ਜੇ ਕੁੜੀ ਵਾਲਿਆਂ ਵਾਸਤੇ ਪੈਲਸ ਬੁੱਕ ਕਰਨਾ, ਉੱਥੇ ਸ਼ਰਾਬ ਵੀ ਚੱਲਣੀ ਹੈ, ਉੱਥੇ ਮੀਟ ਅੰਡਾ ਸ਼ਰਾਬ ਸਾਰਾ ਕੁਛ ਚੱਲ ਰਿਹਾ ਵਿੱਚ, ਫਿਰ ਕੁੜੀ ਵਾਲਿਆਂ ਵਾਸਤੇ ਬਹੁਤ ਜ਼ਿਆਦਾ ਉਹ ਅੱਗੇ ਵਾਸਤੇ ਵੀ ਦਿੱਕਤਾਂ ਆਉਣੀਆਂ। ਇਹ ਤਾਂ ਮੁੰਡੇ ਵਾਲਿਆਂ ਨੂੰ ਚਾਹੀਦਾ ਜਾਂ ਤਾਂ ਥੋੜ੍ਹਾ ਬਹੁਤਾ ਜਿੰਨਾ ਵੀ ਕਰਨਾ ਦੋਨੋਂ ਰਲ ਮਿਲ ਕੇ ਕਰ ਲਓ, ਵੀ ਚਲੋ ਦਸ ਲੱਖ ਰੁਪਈਆ ਖਰਚ ਹੁੰਦਾ, ਪੰਜ ਕੁੜੀ ਵਾਲੇ ਕਹੇ ਵੀ ਅਸੀਂ ਦੇ ਦੂੰਗੇ, ਪੰਜ ਮੁੰਡੇ ਵਾਲੇ ਕਹਿ ਦੇਵੇ ਵੀ ਹਾਂ ਭਾਈ ਅਸੀਂ ਦੇ ਦਿੰਦੇ ਹਾਂ, ਉਹ ਵੀ ਕੁਛ ਹੋ ਸਕਦਾ ਕੁਛ ਹੱਦ ਤੱਕ।
ਹਾਂ ਬਿਲਕੁਲ। ਪੰਜ ਮੁੰਡਾ। ਹੂੰ
ਵੈਸੇ ਤਾਂ ਵਿਆਹ ਸਾਦੇ ਹੀ ਹੋਣੇ ਚਾਹੀਦੇ ਆ ਮੇਰੇ ਹਿਸਾਬ ਨਾਲ, ਤਾਂ ਸਾਦੇ ਵਿਆਹ ਹੋਣੇ ਚਾਹੀਦੇ ਆ।
ਹੂੰ
ਪਰ ਜੇ ਇਸ ਤਰ੍ਹਾਂ ਦਾ ਵੀ ਹੋ ਜਾਵੇ ਕੁਛ, ਤੇ ਦੋਨਾਂ ਦਾ ਚਲੋ ਐਂ ਤਾਂ ਹੈਗਾ ਬਰਾਬਰ ਖਰਚਾ ਹੋ ਗਿਆ, ਕੁਛ ਕੁੜੀ ਵਾਲਿਆਂ ਦੇ ਤੇ ਕੁਛ ਮੁੰਡੇ ਵਾਲਿਆਂ ਦੇ ਤੇ, ਤਾਂ ਵੀ ਵਿਆਹ ਕੁਝ ਐਡਜਸਟਮੈਂਟ ਹੋ ਸਕਦੀ ਹੈ।
ਹੂੰ
ਪਰ ਜੇ ਇਕੱਲਾ ਕੁੜੀ ਵਾਲੇ ਨੂੰ ਦਵਾਓ ਫਿਰ ਤਾਂ ਆਤਮ ਹੱਤਿਆ ਹੋਣੀ ਹੀ ਹੈ।
ਤੇ ਬਾਈ ਜੀ ਤੁਸੀਂ ਵੀ ਜ਼ਰੂਰ ਧਿਆਨ ਦਿਓ ਇਹਨਾਂ ਗੱਲਾਂ ਦੇ ਵੱਲ, ਕਿਉਂਕਿ ਆਪਾਂ ਨੂੰ ਸਾਰੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਪਾਂ ਪੰਜਾਬ ਨੂੰ ਬਚਾਉਣਾ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਪਰਿਵਾਰਾਂ ਵਾਲੇ ਹੈ। ਆਪਾਂ ਮਤਲਬ ਵੀ ਨਜਾਇਜ਼ ਖਰਚੇ ਆਪਾਂ ਕਿਉਂ ਕਰੀਏ? ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਜਦੋਂ ਕਿਤੇ ਅੱਤਵਾਦ ਸੀਗਾ ਉਦੋਂ ਵੀ ਹੁੰਦੇ ਸੀਗੇ, ਜਦੋਂ ਕਰੋਨਾ ਆਇਆ ਉਦੋਂ ਵੀ ਹੁੰਦੇ ਸੀਗੇ, ਜਦੋਂ ਕਿਤੇ ਜਦੋਂ ਕਿਤੇ ਨੋਟਬੰਦੀ ਹੋਈ ਹੈ ਉਦੋਂ ਵੀ ਹੁੰਦੇ ਸੀਗੇ, ਹਨਾ।
ਹਾਂ ਬਿਲਕੁਲ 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 ਬਿਲਕੁਲ।
ਤੇ ਅੱਜ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀਗੀ ਮੇਰੇ ਮਿੱਤਰ ਜੋਰਾ ਨਾਲ, ਜੋਰਾ ਫਾਂਟਵਾ, ਤੇ ਸਾਡੀ ਕੋਸ਼ਿਸ਼ ਸੀਗੀ ਤੁਸੀਂ ਵੀ ਜੇ ਕਿਤੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਤੇ ਜੇਕਰ ਕਿਸੇ ਨੂੰ ਗੱਲ ਕੌੜੀ ਮਿੱਠੀ ਖੱਟੀ ਲੱਗੀ ਤਾਂ ਉਹਦੇ ਵਾਸਤੇ gustakhi maaf, ਤੇ ਜੇਕਰ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਤਾਂ ਜਰੂਰ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ,
ਤੇ ਅੱਜ ਦੇ ਲਈ ਇੰਨਾ ਹੀ। ਜੋਰਾ ਜੀ ਤੁਸੀਂ ਵੀ ਫਤਿਹ ਬੁਲਾ ਦਿਓ।
ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।